ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ 17 ਸਾਲ।
ਕਾਨੂੰਨ ਲਾਗੂ ਕੀਤਾ ਗਿਆ ਕਿ ਮਾਂ-ਬਾਪ ਨੂੰ ਜੁਰਮਾਨਾ ਹੋ ਸਕਦਾ, ਕੈਦ ਹੋ ਸਕਦੀ, ਉਹਨੂੰ ਕਿਵੇਂ ਦੇਖਦੇ?
ਉਹਦਾ ਮੋਟਰਸਾਈਕਲ।
ਚਲਾ ਕੇ ਤੁਸੀਂ ਪਹੁੰਚੇ ਹੁਣ, ਦੇਖਦੇ ਹੋ ਕਿਵੇਂ ਕਾਨੂੰਨ ਸਹੀ ਹੈ?
ਕਾਨੂੰਨ ਤੇ ਗਲਤ ਆ, ਉੱਦਾਂ ਸਕੂਲੇ ਕਿੱਦਾਂ ਆਉਣਾ ਵਾ, ਸਾਧਨ ਨਹੀਂ ਕੋਈ।
ਤਾਂ ਕਿੰਨੀ ਉਮਰ ਹੈ?
12 ਸਾਲ।
12 ਸਾਲ ਤੋਂ ਇਹ ਮੋਟਰਸਾਈਕਲ ਚਲਾ ਰਿਹਾ। ਕਾਨੂੰਨ ਲਾਗੂ ਹੋ ਗਿਆ ਕਿ ਜੇ 18 ਸਾਲ ਤੋਂ ਘੱਟ ਬੱਚਾ ਚਲਾਉਂਦਾ ਤਾਂ ਜਿਹੜੇ ਮਾਂ-ਬਾਪ ਆ ਉਹਨਾਂ ਨੂੰ 25,000 ਜੁਰਮਾਨਾ ਤੇ 3 ਸਾਲ ਦੀ ਸਜ਼ਾ ਹੋਏਗੀ।
ਇੱਥੇ ਆਣ ਕੇ ਚਾਰ ਚਾਰ ਪੰਜ ਪੰਜ ਬੱਚੇ ਜਿਹੜੇ ਆ ਸਕੂਲ ਤੇ ਮੋਟਰਸਾਈਕਲ 'ਤੇ ਬੈਠੇ ਹੁੰਦੇ ਆ। ਇਹ ਫਿਰ ਜਦੋਂ ਕੋਈ ਹਾਦਸਾ ਹੁੰਦਾ ਆ, ਹਾਦਸੇ ਦੇ ਵਿੱਚ ਫਿਰ ਕੀ ਆ, ਵੱਡੀ ਚੀਜ਼ ਵਾਲੇ ਦਾ ਗਲਤੀ ਕੱਢਦੇ ਆ। ਇਹਦੇ 'ਤੇ ਪੂਰੀ ਪਾਬੰਦੀ ਲੱਗਣੀ ਚਾਹੀਦੀ ਹੈ, ਜਿਹੜੇ ਛੋਟੇ ਬੱਚੇ ਮੋਟਰਸਾਈਕਲ ਚਲਾਉਂਦੇ ਆ ਬੰਦ ਹੋਣੇ ਚਾਹੀਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਜਤਿੰਦਰ ਸੋਢੀ। ਦੇਖਿਆ ਜਾ ਰਿਹਾ ਪਿਛਲੇ ਦਿਨਾਂ ਤੋਂ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਆ। ਪੰਜਾਬ ਪੁਲਿਸ ਦੇ ਵੱਲੋਂ ਜਿਹੜੇ ਕਾਨੂੰਨ ਲਾਗੂ ਕੀਤੇ ਗਏ ਆ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਅਗਰ ਵਹੀਕਲ ਚਲਾਉਂਦੇ ਆ ਤਾਂ ਮਾਂ-ਬਾਪ ਨੂੰ ਜਿਹੜਾ 25,000 ਦਾ ਜੁਰਮਾਨਾ ਤਾਂ 3 ਸਾਲ ਦੀ ਕੈਦ ਹੋ ਸਕਦੀ ਆ। 1 ਅਗਸਤ ਦਾ ਸਮਾਂ ਦਿੱਤਾ ਗਿਆ ਕਿ 1 ਅਗਸਤ ਤੋਂ ਸਖਤੀ ਦੇ ਨਾਲ ਜਿਹੜਾ ਕਾਨੂੰਨ ਜਿਹੜਾ ਲਾਗੂ ਹੋਵੇਗਾ, ਲੇਕਿਨ ਉਸ ਤੋਂ ਬਾਅਦ ਸਮਾਂ ਵਧਾ ਦਿੱਤਾ ਗਿਆ, 20 ਦਿਨ ਹੋਰ ਵਧਾ ਦਿੱਤੇ ਗਏ ਆ। ਤਾਂ ਸਕੂਲਾਂ ਦੇ ਵਿੱਚ ਪਹੁੰਚ ਕੇ ਬੱਚਿਆਂ ਨੂੰ ਜਿਹੜਾ ਅਵੇਅਰ ਵੀ ਕੀਤਾ ਜਾ ਰਿਹਾ, ਅਵੇਅਰਨੈਸ ਕੈਂਪ ਲਗਾਏ ਜਾ ਰਹੇ ਆ, ਇਸ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ। ਅੱਜ ਤੁਹਾਨੂੰ ਤਸਵੀਰਾਂ ਦੇ ਵਿੱਚ ਇਹ ਦਿਖਾਵਾਂਗੇ ਕਿ ਕਿੰਨੇ ਕੁ ਲੋਕ ਅਵੇਅਰ ਹੋ ਚੁੱਕੇ ਨੇ, ਕੀ ਲੋਕ ਇਸ ਚੀਜ਼ ਨੂੰ ਲੈ ਕੇ ਫਿਕਰਮੰਦ ਨੇ, ਕੀ ਬੱਚੇ ਵੀ ਇਸ ਚੀਜ਼ ਨੂੰ ਸੁਧਾਰ ਚੁੱਕੇ ਨੇ ਜਾਂ ਮਾਪਿਆਂ ਦੇ ਵੱਲੋਂ ਵੀ ਇਸ ਚੀਜ਼ ਦੇ ਉੱਤੇ ਗੌਰ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ ਇਸ ਦੇ ਉੱਤੇ ਤੇ ਦਿਖਾਵਾਂਗੇ ਕਿ ਵਾਕਿਆ ਹੀ ਸਕੂਲ ਦੇ ਸਾਹਮਣੇ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਬੱਚੇ ਇਸ ਚੀਜ਼ ਨੂੰ ਲੈ ਕੇ ਅਵੇਅਰ ਨੇ। ਤੁਸੀਂ ਦੇਖ ਸਕਦੇ ਹੋ ਕਿ ਹਾਲੇ ਤੱਕ ਵੀ ਕਈ ਘੱਟ ਉਮਰ ਦੇ ਬੱਚੇ ਜਿਹੜੇ ਲੈ ਕੇ ਪਹੁੰਚਦੇ ਆ। ਤਸਵੀਰਾਂ ਕੈਮਰਾ ਪਰਸਨ ਨੂੰ ਕਹਾਂਗੇ ਦਿਖਾਈਆਂ ਜਾਣ ਕਿ ਨੰਬਰ ਪਲੇਟਾਂ ਤੱਕ ਵੀ ਨਹੀਂ ਹੁੰਦੀਆਂ, ਕਈ ਬੱਚੇ ਸਟੰਟਬਾਜ਼ੀਆਂ ਵੀ ਕਰਦੇ ਨਜ਼ਰ ਹੀ ਆਉਂਦੇ ਨੇ, ਬਿਨਾਂ ਨੰਬਰ ਪਲੇਟਾਂ ਤੋਂ ਵੀ ਘੁੰਮਦੇ ਨੇ। ਤਾਂ ਜੇ ਸਰਕਾਰ ਦੇ ਵੱਲੋਂ ਕਾਨੂੰਨ ਲਾਗੂ ਕੀਤਾ ਗਿਆ ਤਾਂ ਕੀ ਇਸ ਕਾਨੂੰਨ ਨੂੰ ਲੈ ਕੇ ਕਿੰਨੇ ਕੁ ਜਿਹੜੇ ਲੋਕ ਫਿਕਰਮੰਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਟਾ, ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ 17 ਸਾਲ।
ਕਾਨੂੰਨ ਲਾਗੂ ਕੀਤਾ ਗਿਆ ਕਿ ਮਾਂ-ਬਾਪ ਨੂੰ ਜੁਰਮਾਨਾ ਹੋ ਸਕਦਾ, ਕੈਦ ਹੋ ਸਕਦੀ, ਉਹਨੂੰ ਕਿਵੇਂ ਦੇਖਦੇ?
ਉਹਦਾ ਮੋਟਰਸਾਈਕਲ।
ਚਲਾ ਕੇ ਤੁਸੀਂ ਪਹੁੰਚੇ ਹੁਣ, ਕੀ ਕਹਿਣਾ ਚਾਹੋਗੇ? ਦੇਖਦੇ ਹੋ ਕਿਵੇਂ ਕਾਨੂੰਨ ਸਹੀ ਹੈ?
ਕਾਨੂੰਨ ਤੇ ਗਲਤ ਆ, ਉੱਦਾਂ ਸਕੂਲੇ ਕਿੱਦਾਂ ਆਉਣਾ ਵਾ, ਸਾਧਨ ਨਹੀਂ ਕੋਈ।
ਜੀ, ਮਜਬੂਰੀ ਬਣ ਗਿਆ।
ਹਾਂਜੀ।
ਠੀਕ ਹੈ, ਧੰਨਵਾਦ ਜੀ। ਸੋ ਜਿਹੜਾ ਸਕੂਲ ਦਾ ਸਮਾਂ ਵੀ ਹੋ ਚੁੱਕਿਆ, ਤਾਂ ਇੱਥੇ ਇਹ ਵੀ ਬੱਚੇ ਕਹਿੰਦੇ ਨਜ਼ਰੀ ਆਏ ਨੇ ਕਿ ਕਾਨੂੰਨ ਤਾਂ ਗਲਤ ਆ, ਸਕੂਲ ਕਿਵੇਂ ਪਹੁੰਚਾਂਗੇ? ਤਾਂ ਹੀ ਛੋਟੀਆਂ ਛੋਟੀਆਂ ਉਮਰਾਂ ਦੇ ਬੱਚੇ ਵੀ ਜਿਹੜੇ ਇਸੇ ਤਰ੍ਹਾਂ ਹੀ ਮੋਟਰਸਾਈਕਲ ਵਗੈਰਾ ਚਲਾਉਂਦੇ ਨਜ਼ਰੀ ਆਉਂਦੇ ਹਨ। ਤਾਂ ਕਿਤੇ ਨਾ ਕਿਤੇ ਬੱਚੇ ਹਾਲੇ ਤੱਕ ਵੀ ਚਿੰਤਤ ਨਹੀਂ ਆਉਂਦਾ। ਛੋਟਾ ਬੱਚਾ ਤੁਸੀਂ ਦੇਖ ਰਹੇ ਹੋ। ਬੇਟਾ, ਕੀ ਨਾਮ ਹੈ?
ਸੂਰਜ ਕੁਮਾਰ। ਸੂਰਜ ਕੁਮਾਰ।
ਤਾਂ ਕਿੰਨੀ ਉਮਰ ਹੈ?
12 ਸਾਲ।
12 ਸਾਲ ਤੋਂ ਇਹ ਮੋਟਰਸਾਈਕਲ ਚਲਾ ਰਿਹਾ।
ਕਾਨੂੰਨ ਲਾਗੂ ਹੋ ਗਿਆ ਕਿ ਜੇ 18 ਸਾਲ ਤੋਂ ਘੱਟ ਬੱਚਾ ਚਲਾਉਂਦਾ ਤਾਂ ਜਿਹੜੇ ਮਾਂ-ਬਾਪ ਆ ਉਹਨਾਂ ਨੂੰ 25,000 ਜੁਰਮਾਨਾ ਤੇ 3 ਸਾਲ ਦੀ ਸਜ਼ਾ ਹੋਏਗੀ।
ਠੀਕ।
ਹੈ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕੁਝ ਵੀ ਕਹਿਣ ਤੋਂ ਖਾਮੋਸ਼ ਦਿਖਾਈ ਦੇ ਰਿਹਾ, ਲੇਕਿਨ ਹਾਲੇ ਤੱਕ ਵੀ ਬੱਚਿਆਂ ਦੇ ਪੇਰੈਂਟਸ ਜਾਂ ਬੱਚੇ ਚਿੰਤਤ ਨਹੀਂ ਹਨ, ਕਿਉਂਕਿ 12 ਸਾਲ ਦੀ ਉਮਰ ਦੱਸੀ ਜਾ ਰਹੀ ਹੈ। 12 ਸਾਲ ਦੀ ਅਹਿਮ ਉਮਰ ਦੇ ਵਿੱਚ ਹਾਲੇ ਤੱਕ ਮੋਟਰਸਾਈਕਲ ਤੇ ਚੜਿਆ ਇਹ ਜਵਾਕ ਨਜ਼ਰੀ ਆ ਰਿਹਾ। ਲੇਕਿਨ ਜੇ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਇੱਥੇ ਦੇਖਿਆ ਗਿਆ ਜਿਸ ਤਰ੍ਹਾਂ ਕਿ ਬੱਚੇ ਜਿਹੜੇ ਆ ਕਿਤੇ ਨਾ ਕਿਤੇ ਚਿੰਤਤ ਹਾਲੇ ਤੱਕ ਵੀ ਦਿਖਾਈ ਨਹੀਂ ਦੇ ਰਹੇ। ਸਮਾਂ ਭਾਵੇਂ 20 ਦਿਨ ਦਾ ਵਧਾ ਦਿੱਤਾ, ਇਹਨਾਂ ਕੈਂਪ ਵੀ ਲਗਾਏ ਜਾ ਰਹੇ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ, ਲੇਕਿਨ ਹਾਲੇ ਤੱਕ ਵੀ ਕਿਤੇ ਨਾ ਕਿਤੇ ਲੋਕ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਹੀ ਆ ਰਹੇ ਨੇ। ਇਹ ਸਭ ਸਾਡੇ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਕਾਨੂੰਨ ਲਾਗੂ ਹੋ ਗਿਆ ਕਿ ਜੇ ਬੱਚੇ 18 ਸਾਲ ਤੋਂ ਘੱਟ ਉਮਰ ਦੇ ਵਾਹਨ ਚਲਾਉਂਦੇ ਨੇ ਤੇ ਮਾਂ-ਬਾਪ ਨੂੰ 25,000 ਦਾ ਜੁਰਮਾਨਾ ਤੇ 3 ਸਾਲ ਦੀ ਕੈਦ ਹੋ ਸਕਦੀ, ਕਿਵੇਂ ਦੇਖਦੇ ਹੋ?
ਇਹ ਕਾਨੂੰਨ ਵਧੀਆ ਆ ਜੀ, ਬੱਚਿਆਂ ਵਾਸਤੇ ਸਹੀ ਗੱਲ ਆ ਇਹ, ਕਿਉਂਕਿ ਮਾਂ ਪਿਓ ਛੋਟੇ ਬੱਚਿਆਂ ਨੂੰ ਮੋਟਰਸਾਈਕਲ ਦੇ ਕੇ ਤੇ ਭੇਜ ਦਿੰਦਾ ਆ।
ਜੀ।
ਇਹ ਫਿਰ ਘਰੋਂ ਦੇ ਭੇਜ ਦਿੰਦੇ ਸਕੂਲੇ, ਇੱਥੇ ਆਣ ਕੇ ਚਾਰ ਚਾਰ ਪੰਜ ਪੰਜ ਬੱਚੇ ਜਿਹੜੇ ਆ ਸਕੂਲ ਤੇ ਮੋਟਰਸਾਈਕਲ 'ਤੇ ਬੈਠੇ ਹੁੰਦੇ ਆ। ਇਹ ਫਿਰ ਜਦੋਂ ਕੋਈ ਹਾਦਸਾ ਹੁੰਦਾ ਆ, ਹਾਦਸੇ ਦੇ ਵਿੱਚ ਫਿਰ ਕੀ ਆ, ਵੱਡੀ ਚੀਜ਼ ਵਾਲੇ ਦਾ ਗਲਤੀ ਕੱਢਦੇ ਆ, ਆਪਣੀ ਇਹ ਕੋਈ ਗਲਤੀ ਨਹੀਂ ਕੱਢਦੇ। ਇਹ ਤੇ ਪੂਰੀ ਪਾਬੰਦੀ ਲੱਗਣੀ ਚਾਹੀਦੀ ਹੈ, ਜਿਹੜੇ ਛੋਟੇ ਬੱਚੇ ਮੋਟਰਸਾਈਕਲ ਚਲਾਉਂਦੇ ਆ ਬੰਦ ਹੋਣੇ ਚਾਹੀਦੇ ਆ।
ਦੇਖਿਆ ਗਿਆ ਕਈ ਬੱਚਿਆਂ ਦੇ ਨੰਬਰ ਪਲੇਟਾਂ ਵੀ ਨਹੀਂ ਲੱਗੀਆਂ, ਉਮਰ ਬਹੁਤ ਘੱਟ ਆ, ਤਾਂ ਵੀ ਵਾਹਨ ਚਲਾ ਰਹੇ ਆ, ਸਟੰਟਬਾਜ਼ੀਆਂ ਵੀ ਕਰਦੇ, ਉਹਨੂੰ ਕਿਵੇਂ ਦੇਖਦੇ ਹੋ?
ਇਹ ਵੀ ਗਲਤ ਗੱਲ ਆ ਜੀ। ਇਹ ਵੀ ਮਾਂ ਪਿਓ ਨੂੰ ਚਾਹੀਦਾ ਵੀ ਇਹ ਦੇਖਣਾ ਵੀ ਸਾਡੇ ਬੱਚੇ ਨੇ ਨੰਬਰ ਪਲੇਟ ਕਿਉਂ ਉਤਾਰੀ ਆ, ਇਹ ਕਿੱਥੇ ਗਈ ਨੰਬਰ, ਪੁੱਛਣਾ ਚਾਹੀਦਾ ਆ। ਲੇਕਿਨ ਜਦੋਂ ਇਹ ਘਰੋਂ ਲਿਆਉਂਦੇ ਆ ਸਕੂਲੇ, ਉੱਥੋਂ 10-12 ਕਿਲੋਮੀਟਰ ਸਫ਼ਰ ਪੈਂਦਾ ਇਹਨਾਂ ਦਾ।
ਜੀ।
ਲੇਕਿਨ ਇਹ ਕਈ ਵਾਰੀ ਅੱਜ ਗੱਲਾਂ ਹੁੰਦੀਆਂ ਸੀ, ਮੈਂ ਬੱਚਿਆਂ ਤੋਂ ਸੁਣ ਰਿਹਾ ਹਾਂ ਵੀ 60 ਕਿਲੋਮੀਟਰ ਬੱਚਾ ਮੋਟਰਸਾਈਕਲ ਚਲਾ ਗਿਆ, ਉਹਦੇ ਡੈਡੀ ਨੇ ਮਤਲਬ ਮੀਟਰ ਨੋਟ ਕੀਤਾ ਸੀਗਾ, ਉਹਦੀ ਫਿਰ ਘਰ ਜਾ ਕੇ ਪੇਸ਼ੀ ਹੋਈ।
ਜੀ। ਤਾਂ ਕਿਵੇਂ ਦੇਖਦੇ ਹੋ ਕਿ ਮਾਂ-ਬਾਪ ਜ਼ਿੰਮੇਵਾਰ ਆ?
ਮਾਂ ਬਾਪ ਜ਼ਿੰਮੇਵਾਰ ਜਿਹੜੇ ਮੋਟਰਸਾਈਕਲ ਦੇ ਕੇ ਭੇਜਦੇ ਆ।
ਹੁਣ
ਮੰਨ ਲਓ ਤੇਲ ਲੱਗਦਾ ਅੱਧਾ ਲੀਟਰ, ਬੱਚਾ ਫੂਕ ਕੇ ਜਾਂਦਾ ਹੈ 1.5 ਲੀਟਰ, ਉਹਨੂੰ ਪੁੱਛਣਾ ਚਾਹੀਦਾ ਵੀ ਇਹ ਕਿੱਥੇ ਫੂਕਿਆ 1.5 ਲੀਟਰ ਤੇਲ।
ਜੀ ਜੀ, ਹੁਣ ਜਿਹੜਾ ਕਾਨੂੰਨ ਲਾਗੂ ਕਰਤਾ ਕਿ ਮਾਂ-ਬਾਪ ਦਾ ਤੁਸੀਂ ਕਿਹਾ ਜ਼ਿੰਮੇਵਾਰ ਆ, ਕਿ ਲੱਗਦਾ ਹੁਣ ਫਰਕ ਪੈ ਜਾਏਗਾ?
ਪੈਣਾ ਤਾਂ ਚਾਹੀਦਾ ਜੀ।
ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂ।
ਜਿਵੇਂ ਕਿ ਇਹਨਾਂ ਦੱਸਿਆ ਕਿ ਕਿਤੇ ਨਾ ਕਿਤੇ ਮਾਂ-ਬਾਪ ਵੀ ਜ਼ਿੰਮੇਵਾਰ ਨੇ ਕਿ ਜਿਹੜਾ ਬੱਚਿਆਂ ਨੂੰ ਵਾਹਨ ਦੇ ਕੇ ਭੇਜ ਦਿੰਦੇ ਨੇ, ਲੇਕਿਨ ਹੁਣ ਜੇ ਮਾਂ-ਬਾਪ ਦੇ ਉੱਤੇ ਐਕਸ਼ਨ ਦੀ ਗੱਲ ਆਵੇਗੀ ਤਾਂ ਕੀ ਇਸ ਦੇ ਉੱਤੇ ਸੁਧਾਰ ਹੋਵੇਗਾ? ਇੱਥੇ ਪੇਰੈਂਟਸ ਵੀ ਪਹੁੰਚ ਰਹੇ ਆ ਕਈ ਛੱਡਣ ਵਾਸਤੇ। ਪਹਿਲਾਂ ਕਾਨੂੰਨ ਨੂੰ ਕਿਵੇਂ ਦੇਖਦੇ? ਸਤਿ ਸ਼੍ਰੀ ਅਕਾਲ ਸਰ, ਕੀ ਨਾਂ ਜੇ ਤੁਹਾਡਾ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ ਕਾਨੂੰਨ ਲਾਗੂ ਕੀਤਾ ਗਿਆ ਕਿ ਜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਉਹ ਵਾਹਨ ਚਲਾਉਣਗੇ ਤਾਂ ਮਾਂ-ਬਾਪ ਨੂੰ 25,000 ਜੁਰਮਾਨਾ ਤਾਂ 3 ਸਾਲ ਦੀ ਕੈਦ ਹੋ ਸਕਦੀ?
ਉਹ ਬਿਲਕੁਲ ਸਹੀ ਗੱਲ ਹੈ। ਐਕਸੀਡੈਂਟ ਤਾਂ ਛੋਟੇ ਬੱਚੇ ਕਰਦੇ ਆ ਆਮ ਖਾਸ।
ਜੀ
ਇਹ ਬਿਲਕੁਲ ਸਹੀ ਕਾਨੂੰਨ ਹੈ, ਮਾੜਾ ਨਹੀਂ ਕਾਨੂੰਨ ਹੈਗਾ, ਬਹੁਤ ਵਧੀਆ ਕਾਨੂੰਨ ਆ। ਜਿੱਦਾਂ ਅਸੀਂ ਆਪਾਂ ਬੱਚਿਆਂ ਨੂੰ ਛੱਡਣ ਆਉਂਦੇ ਹਾਂ, ਇੱਦਾਂ ਆਪ ਉਹਨਾਂ ਦੇ ਮਾਂ ਪਿਓ ਆਉਣ ਬੱਚੇ ਛੱਡਣ।
ਜੀ,
ਬਿਲਕੁਲ ਸਹੀ ਹੋਏਗਾ, ਕੋਈ ਨੁਕਸਾਨ ਨਹੀਂ ਹੋਏਗਾ ਤੁਹਾਨੂੰ।
ਜੀ।
ਹਾਂਜੀ।
ਤੁਸੀਂ ਆਪ ਛੱਡਣ ਦੇ ਲਈ ਪਹੁੰਚਦੇ ਹੋ?
ਹਾਂਜੀ, ਆਪ ਛੱਡਣ ਲਈ।
ਜੀ।
ਦੇਖਿਆ ਜਾਂਦਾ ਬੱਚੇ ਸਟੰਟਬਾਜ਼ੀਆਂ ਵੀ ਕਰਦੇ ਨੇ ਤਾਂ ਕਈ ਤਰ੍ਹਾਂ ਦਾ ਜੀ।
ਉਹ ਵੀ ਗਲਤ ਵਾ, ਉਹਦੇ ਨਾਲ ਨੁਕਸਾਨ ਆ ਬੱਚੇ ਦਾ ਆਪਣਾ।
ਜੀ।
ਕਰਦੇ ਕਰਦੇ ਸੱਟ ਪੇਟ ਲੱਗ ਜਾਂਦੀ ਹੈ, ਲੱਤ ਟੁੱਟ ਜੇ ਤੇ ਬੰਦਾ ਬੱਝੀ ਹੋ ਜਾਂਦਾ, ਨਾ ਨੌਕਰੀ ਜੋਗਾ ਨਾ ਕਿਸੇ ਜੋਗਾ।
ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਦੇ ਪੇਰੈਂਟਸ?
ਮੈਂ ਤਾਂ ਇਹੀ ਕਹਿੰਦਾ ਵੀ ਬੱਚਿਆਂ ਨੂੰ ਕਮ ਸੇ ਕਮ ਇਹੀ ਚਾਹੀਦਾ ਵੀ ਆਪਣੇ ਮਾਂ ਪਿਓ ਨੂੰ ਕਹਿਣ ਵੀ ਸਾਨੂੰ ਛੱਡ ਕੇ ਆਓ, ਅਸੀਂ ਨਹੀਂ ਚਲਾਉਣਾ।
ਜੀ।
ਠੀਕ ਆ, ਅੰਦਰ ਕਦੀ ਘਰ ਦੇ ਗਰਾਊਂਡ ਦੇ ਵਿੱਚ ਚਲਾ ਲੈਣ, ਸਿੱਖਣ ਤੇ ਕਮ ਸੇ ਕਮ 18 ਸਾਲ ਤੋਂ ਉਮਰ ਹੁੰਦੀ ਹੈ, ਫਿਰ ਲਾਇਸੈਂਸ ਬਣਾਉਣਾ ਆਪਣਾ ਅਤੇ ਕਾਨੂੰਨ ਨੂੰ ਲਾਗੂ ਕਰਨ, ਗੱਡੀ ਚਲਾਉਣ, ਜੋ ਮਰਜ਼ੀ ਚਲਾਉਣ।
ਜੀ। ਜੀ। ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹ ਕਿਤੇ ਨਾ ਕਿਤੇ ਕਾਨੂੰਨ ਦੀ ਸ਼ਲਾਘਾ ਕਰਦੇ ਨਜ਼ਰ ਹੀ ਆਏ ਨੇ, ਤਾਂ ਇੱਥੇ ਟੀਚਰ ਵੀ ਹੈਗੇ ਨੇ ਸਕੂਲ ਦੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਰਕਾਰ ਦੇ ਵੱਲੋਂ ਕਾਨੂੰਨ ਲਾਗੂ ਕੀਤਾ ਗਿਆ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਵਾਹਨ ਚਲਾਉਂਦੇ ਨੇ ਤਾਂ ਮਾਂ-ਬਾਪ ਨੂੰ ਜਿਹੜਾ 25,000 ਜੁਰਮਾਨਾ, 3 ਸਾਲ ਦੀ ਕੈਦ ਹੋ ਸਕਦੀ, ਕਿਵੇਂ ਦੇਖਦੇ ਹੋ?
ਦੇਖੋ ਜੀ, ਕਾਨੂੰਨ ਤਾਂ ਬਹੁਤ ਵਧੀਆ ਬਣਿਆ ਅਤੇ ਸਵਾਗਤ ਕਰਦੇ ਹਾਂ ਇਹਦਾ, ਪਰ ਇਹ ਆ ਕੋਈ ਵੀ ਚੇਂਜ ਜਿਹੜੀ ਆਉਂਦੀ ਹੈ ਨਾ, ਉਹਨੂੰ ਅਡੋਪਟ ਕਰਨ ਦੇ ਵਿੱਚ ਸਮਾਜ ਨੂੰ ਥੋੜ੍ਹਾ ਸਮਾਂ ਲੱਗਦਾ।
ਜੀ। ਜੀ।
ਮੈਨੂੰ ਲੱਗਦਾ ਕਿ ਟਾਈਮ ਦੇ ਨਾਲ ਹੋਏਗਾ, ਅਜੇ ਬੱਚੇ ਕੀ ਕਰਦੇ ਨੇ ਅਜੇ ਵੀ, ਪਰ ਟਾਈਮ ਦੇ ਨਾਲ ਚੇਂਜ ਜ਼ਰੂਰ ਆਏਗੀ।
ਜੀ। ਲੱਗਦਾ ਕਿ ਇਸ ਦੇ ਨਾਲ ਬੱਚਿਆਂ ਨੂੰ ਵੀ ਦਿੱਕਤ ਆ ਸਕਦੀ, ਕਈਆਂ ਦੇ ਘਰਾਂ ਦੇ ਵਿੱਚ ਨਹੀਂ ਹੁੰਦਾ, ਕਈਆਂ ਨੂੰ ਮਜਬੂਰੀ ਦੇ ਨਾਲ ਸਕੂਲ ਪਹੁੰਚਣਾ ਪੈਂਦਾ ਕਿਸੇ ਨਾ ਕਿਸੇ ਤਰ੍ਹਾਂ।
ਨਹੀਂ ਨਹੀਂ, ਜ਼ਰੂਰੀ ਨਹੀਂ ਆ, ਸਾਈਕਲ 'ਤੇ ਵੀ ਆ ਸਕਦੇ ਬੱਚੇ, ਕੋਈ ਐਡੀ ਦੂਰੋਂ ਨਹੀਂ ਆ ਰਹੇ, ਕੋਈ 2-4 ਕਿਲੋ 5 ਕਿਲੋਮੀਟਰ ਦੀ ਰੇਂਜ 'ਚੋਂ ਆ ਰਹੇ ਆ। ਅਸੀਂ ਵੀ ਜਾਂਦੇ ਰਹੇ ਆਪਣੇ ਟਾਈਮ 'ਤੇ, 10-10 ਕਿਲੋਮੀਟਰ ਤੱਕ ਅਸੀਂ ਸਾਈਕਲ 'ਤੇ ਜਾਂਦੇ ਰਹੇ ਹਾਂ, ਕੋਈ ਗੱਲ ਨਹੀਂ ਐਡੀ।
ਜੀ।
ਪਰ ਇਹ ਆ ਕਿ ਚੇਂਜ ਨੂੰ ਅਡੋਪਟ ਕਰਨ ਲੱਗਿਆਂ, ਕਿਸੇ ਵੀ ਚੇਂਜ ਨੂੰ ਅਡੋਪਟ ਕਰਨ ਲੱਗਿਆਂ ਟਾਈਮ 'ਤੇ ਲੱਗਦਾ।
ਜੀ। ਕੀ ਸ਼ੁਭ ਨਾਮ ਤੁਹਾਡਾ ਤੇ ਕਿਸ ਚੀਜ਼ ਤੋਂ?
ਮੇਰਾ ਨਾਮ ਸੁਰਿੰਦਰਜੀਤ ਸਿੰਘ ਹੈ ਜੀ, ਮੈਂ ਕੰਪਿਊਟਰ ਟੀਚਰ ਹਾਂ ਇੱਥੇ।
ਜੀ। ਜੀ।
ਹਾਂ, ਕੋਈ ਗੱਲ ਨਹੀਂ ਐਡੀ ਵੈਸੇ, ਪਰ ਇਹ ਆ ਟਾਈਮ ਲੱਗੇਗਾ, ਟਾਈਮ ਦੇ ਨਾਲ ਹੌਲੀ ਹੌਲੀ ਮਹੀਨਾ 2 ਮਹੀਨੇ ਦੇ ਵਿੱਚ ਹੋ ਜਾਏਗੀ ਚੇਂਜ।
ਦੇਖਿਆ ਗਿਆ ਬੱਚਿਆਂ ਨੂੰ ਬਾਹਰ ਤੱਕ ਤੁਸੀਂ ਗਾਈਡ ਕਰਦੇ ਨਜ਼ਰ ਹੀ ਆ ਰਹੇ ਹੋ।
ਉਹ ਕਰਨਾ ਪੈਂਦਾ ਕਿਉਂਕਿ ਬੱਚੇ ਸਵੇਰੇ ਮਾਰਨਿੰਗ ਟਾਈਮ ਦੇ ਬੱਚੇ ਜਿਹੜੇ ਅਵੇਸਲੇ ਹੁੰਦੇ ਹੀ ਹੁੰਦੇ ਆ। ਇਹ ਉਮਰ ਹੀ ਇੱਦਾਂ ਦੀ ਹੁੰਦੀ ਆ ਕਿ ਬੱਚੇ ਜਿਹੜੇ ਆ ਆਪਣੇ ਟਾਈਮ ਦੀ ਇੰਪੋਰਟੈਂਸ ਨੂੰ ਨਹੀਂ ਸਮਝਦੇ, ਆਪਣੀ ਲਾਈਫ ਦੀ ਇੰਪੋਰਟੈਂਸ ਨੂੰ ਨਹੀਂ ਸਮਝਦੇ।
ਜੀ।
ਪਰ ਇਹ ਆ ਕਿ ਟੀਚਰ ਦਾ ਕੰਮ ਆ ਗਾਈਡ ਕਰਨਾ, ਟੀਚਰ ਨੇ ਕਰਨਾ ਹੀ ਕਰਨਾ, ਸੋ ਆਪਣਾ ਫਰਜ਼ ਨਿਭਾ ਰਹੇ ਆ। ਬਾਕੀ ਇਹ
ਲਾਸਟ ਸਵਾਲ, ਸਮਾਂ ਵੀ ਹੋ ਗਿਆ, ਕੀ ਮੈਸੇਜ ਦੇਣਾ ਚਾਹੋਗੇ ਪੇਰੈਂਟਸ ਨੂੰ, ਕੀ ਮੈਸੇਜ ਬੱਚਿਆਂ ਨੂੰ, ਕੀ ਮੈਸੇਜ?
ਪੇਰੈਂਟਸ ਨੂੰ ਤੇ ਮੈਸੇਜ ਪਤਾ ਹੀ ਆ, ਵੈਸੇ ਸਾਰੇ ਪੇਰੈਂਟਸ ਅਵੇਅਰ ਨੇ, ਪਰ ਫਿਰ ਵੀ ਕਈ ਵਾਰੀ ਬੱਚੇ ਜਿਹੜੇ ਆ ਬੱਚੇ ਤੰਗ ਕਰਦੇ ਨੇ ਪੇਰੈਂਟਸ ਨੂੰ।
ਜੀ।
ਕਈ ਬੱਚੇ ਜਿਹੜੇ ਆ, ਇਹ ਉਮਰ ਹੀ ਇੱਦਾਂ ਦੀ ਹੁੰਦੀ ਹੈ, ਦੇਖੋ ਦੇਖੀ ਬੱਚੇ ਤੰਗ ਕਰਦੇ ਨੇ, ਪਰ ਹੌਲੀ ਹੌਲੀ ਜਿਹੜੀ ਆ ਚੇਂਜ ਅਡਾਪਟ ਹੋਏਗੀ। ਚੇਂਜ ਜਿਹੜੀ ਵਧੀਆ welcome ਆ ਇਹਦਾ ਜੀ, ਸਰਕਾਰ ਨੇ ਵਧੀਆ ਕਦਮ ਲਿਆ, ਬੱਚਿਆਂ ਦੀ ਲਾਈਫ ਵਾਸਤੇ ਆ, ਬੱਚਿਆਂ ਦੀ ਸਿਕਿਉਰਿਟੀ ਵਾਸਤੇ ਆ, ਵਧੀਆ ਚੀਜ਼।
ਠੀਕ ਹੈ, thank you so much. So ਜਿਵੇਂ ਕਿ ਇਹ ਵੀ ਸ਼ਲਾਘਾ ਕਰਦੇ ਨਜ਼ਰ ਹੀ ਆਏ ਨੇ ਕਿ ਸਰਕਾਰ ਦੇ ਵੱਲੋਂ ਬਹੁਤ ਵਧੀਆ ਕਦਮ ਜਿਹੜੇ ਚੱਕੇ ਗਏ ਨੇ ਕਿ ਜਿਹੜਾ ਕਿ ਇਹ ਕਾਨੂੰਨ ਜਿਹੜਾ ਲਾਗੂ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾਈਆਂ, ਬੱਚੇ ਕੈਮਰਾ ਦੇਖ ਕੇ ਇੱਧਰ ਉੱਧਰ ਹੁੰਦੇ ਵੀ ਨਜ਼ਰ ਹੀ ਆਏ, ਕਿਉਂਕਿ ਜਦ ਮੀਡੀਆ ਦਾ ਕੈਮਰਾ ਚੱਲਿਆ ਤਾਂ ਕਿਤੇ ਨਾ ਕਿਤੇ ਲੋਕ ਹਾਲੇ ਤੱਕ ਫਿਕਰਮੰਦ ਜਾਂ ਚਿੰਤਤ ਦਿਖਾਈ ਨਹੀਂ ਦੇ ਰਹੇ ਇਸ ਕਾਨੂੰਨ ਨੂੰ ਲੈ ਕੇ। ਕੀ ਕਾਨੂੰਨ ਲਾਗੂ ਹੁੰਦਾ ਤਾਂ ਇਸ ਦੇ ਉੱਤੇ ਜਿਹੜਾ ਮਾਂ-ਬਾਪ ਨੂੰ ਇਹ ਸਜ਼ਾ ਭੁਗਤਣੀ ਪਵੇਗੀ, ਜੁਰਮਾਨਾ ਭੁਗਤਣਾ ਪਵੇਗਾ, ਜਾਂ ਲੋਕ ਇਸ ਚੀਜ਼ ਨੂੰ ਅਵੇਅਰ ਹੋ ਜਾਣਗੇ, ਚਿੰਤਤ ਹੋ ਜਾਣਗੇ, ਕੀ ਇਹ ਸੁਧਾਰ ਹੋ ਪਾਵੇਗਾ? ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਆਪਣੇ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਮੈਂ ਜਤਿੰਦਰ ਸੋਢੀ, Sky News Punjab, ਭੈਣੀ ਮੀਆਂ ਖਾਂ, ਗੁਰਦਾਸਪੁਰ।